ਹਾਂਜੀ, Noorveer cloth house ਕੋਟਸ਼ਮੀਰ ਤੇ ਰੱਖੜੀ ਸੇਲ ਮੇਲਾ ਲੱਗ ਚੁੱਕਿਆ ਹੈ। ਬਹੁਤ ਸੋਹਣੀ ਕਾਟਨ ਦੇ ਸੂਟ ਵਿਦ ਕਾਟਨ ਦੁਪੱਟਾ, ਰੇਟ ਸਿਰਫ 400 ਰੁਪਏ। Digital print with cotton dupatta. Rakhri ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਇਹ ਸੇਲ ਮੇਲਾ ਹੈ। ਕਾਟਨ ਦੁਪੱਟਾ ਵਿਦ, ਕਈ ਸੂਟ ਇਹੋ ਜਿਹੇ ਨੇ। ਪਿਓਰ ਦਾ ਦੁਪੱਟਾ।